ਇਹ ਟਿਕਾਣਾ ਵੀ ਗੁਰਦੁਆਰਾ ਸਾਹਿਬ ਉਥੇ ਸੇਫਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈਗੀ ਉਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਅੰਦਰ ਕੋਈ ਆ ਨਾਮ ਗਣੀ ਘਟਨਾ ਨਾ ਕਰ ਦੇਵੇ ਉਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਇਤਾਂ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉਥੇ ਬਹੁਤ ਸਾਰੇ ਰਾਮਦੇਵ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ ਹੋਂ ਤੱਕ ਈਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ 홀ਡਰ ਨੇ ਉਹਨਾਂ ਨੂੰ ਇੰਡੀਆ ਆਉਣ ਚ ਕੋਈ ਦਿੱਕਤ ਨਹੀਂ ਉਹ ਮਸ਼ਾਦ ਅੰਦਰ ਜਾ ਰਹੇ ਨੇ ਉੱਥੋਂ ਅਸੀਂ ਇੰਡੀਆ ਚ ਲੈ ਕੇ ਆ ਰਹੇ ਹਾਂ ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਦੇ ਪਿਆ ਕਿ ਕੱਲ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ ਪਰ ਨਾਲ ਹੀ ਜਿਹੜੇ ਇਰਾਕ ਦੇ ਈਰਾਨ ਦੇ ਪਾਸਪੋਰਟ 홀ਡਰ ਨੇ ਜਿਨ੍ਹਾਂ ਕੋਲ OCI ਕਾਰਡ ਨੇ ਉਹ ਵੀ ਫੋਨ ਕਰ ਰਹੇ ਨੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਜਿਹੜੇ OCI ਕਾਰਡ ਨੇ ਉਹਨਾਂ ਦੇ ਨਾਲ ਤੁਸੀਂ ਈਰਾਨ ਚੋਂ ਬਾਹਰ ਨਹੀਂ ਆ ਸਕਦੇ ਇਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਇਰਾਨ ਗਵਰਨਮੈਂਟ ਤੋਂ ਤੁਹਾਨੂੰ ਦੱਸਣਾ ਹੋਣੀ ਚਾਹੀਦਾ ਕਿ ਤੁਹਾਡਾ ਕੋਸੀਆਈ ਕਾਰਡ ਹੈ ਵਰਨਾ ਤੁਹਾਨੂੰ ਇਰਾਨ ਚੋਂ ਬਾਹਰ ਨਹੀਂ ਜਾਣ ਦੇਣਗੇ ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਇਸ਼ਤਾਰ ਨੂੰ ਮਿਲਣ ਵਾਸਤੇ ਇਰਾਨ ਤੋਂ ਪਰਮਟ ਲਓ ਜੇ ਤੁਹਾਡੇ ਕੋਲ ਇਰਾਨ ਦਾ ਪਰਮਟ ਹੋਊਗਾ ਤਾਂ ਹੀ ਤੁਸੀਂ ਇਰਾਨ ਤੋਂ ਬਾਹਰ ਨਿਕਲ ਸਕਦੇ ਜੇ ਇਰਾਨ ਦੇ ਪਾਸਪੋਰਟ 홀ਡਰ ਬਿਨਾ ਇਰਾਨੀ ਪਰਪਟ ਤੋਂ ਬਾਹਰ ਨਹੀਂ ਆ ਸਕਦੇ ਔਰ ਤੀਸਰਾ ਗੁਰਦੁਆਰਾ ਸਾਹਿਬ ਜੀ ਮੈਂ ਜਾਣਕਾਰੀ ਦੇਣਾ ਚਾਹੁੰਨਾ ਮੇਰੀ ਗੁਰਦੁਆਰਾ ਸਾਹਿਬ ਦੇ ਸਟੇਸਕਟਰ ਸਾਹਿਬ ਨਾਲ ਵੀ ਗੱਲ ਹੋਈ ਆ ਉੱਥੋਂ ਦੇ ਜਿਹੜੇ ਗ ਗੁਰਦੁਆਰਾ ਸਾਹਿਬ ਉਥੇ ਸੇਫਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉੱਥੇ ਹੀ ਨੇ ਕੋਈ ਦਿੱਕਤ ਨਹੀਂ ਹੈਗੀ ਉੱਥੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਕੋਈ ਆ ਨਾ ਨਾ ਕੋਈ ਘਟਨਾ ਨਾ ਕਰਦੇ ਉੱਥੇ ਦੇ ਲੋਕਲ ਲੇਕਿਨ ਗੁਰਦੁਆਰਾ ਸਾਹਿਬ ਖੁੱਲਾ ਹੈ ਲੰਗਰ ਪਾਣੀ ਵੀ ਲੋਕਾਂ ਨੂੰ ਸ਼ਿਕਾਇਤਾਂ ਜਿਨ੍ਹਾਂ ਨੂੰ ਲੋੜ ਆ ਤੇ ਨਾਰਮਲ ਰੂਟੀਨ ਚ ਉੱਥੇ ਸਭ ਕੁਝ ਚੱਲ ਰਿਹਾ ਹੈ ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਨੇ ਗੁਰਦੁਆਰਾ ਸਾਹਿਬ ਚ ਨਹੀਂ ਉਸੇ ਫੋਰ ਸਾਊਂਡ ਨੇ ਔਰ ਨਾ ਹੀ ਉਹਨ ਹੁਣ ਵੀ ਅਗਰ ਕੋਈ ਇੰਡੀਅਨ ਪਾਸਪੋਰਟ 홀ਡਰ ਨੇ ਔਰ ਉਹ ਜੂਨ ਮੇਰੇ ਨਾਲ ਸੰਪਰਕ ਕਰਨ ਅਸੀਂ ਮਸਦਨ ਤੋਂ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਾਜ ਉਤੋਂ ਏਕਿਊਏਟ ਕਰ ਰਹੇ ਨੇ ਰੋਜ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਵੇ ਹੁਣੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ ਕੱਲ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ ਤੁਰੰਤ ਅਸੀਂ ਉਹਨਾਂ ਨੂੰ ਉਤੋਂ ਏਕਿਊਏਟ ਕਰਦੇ ਪਏ ਆ ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉਥੋਂ ਬਾਹਰ ਆ ਸਕਣ ਕਿਸੇ ਤੱਕ ਵੀ ਅਗਰ ਕਿਸੇ ਵੀ ਹੱਦਲੀ ਲੋਡ ਹੋਵੇ ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ 24x7 ਖੜੀ ਆ ਔਰ ਈਰਾਨ ਦੇ ਪਾਸਪੋਰਟ ਆਰਡਰਸ ਨਾਲ ਫਿਰ ਰਿਕਵੈਸਟ ਕਰਦਾ ਕਿ ਤੁਹਾਨੂੰ ਈਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪਊਗਾ ਪਰਮਿਸ਼ਨ ਲੈਣੀ ਪਊਗੀ ਜੇ ਤੁਹਾਨੂੰ ਇਸ ਪਰਮਿਸ਼ਨ ਲੈ ਲੋਗੇ ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ ਅਸੀਂ ਤੁਰੰਤ ਤੁਹਾਨੂੰ ਵੀ ਉਥੋਂ ਵੈਕੂਏਟ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ